ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ Jandu bajewala। ਕਰੋ ਚੈੱਕ ਜੀ 8-6 ਦਾ ਟਰੈਕਟਰ ਜਿਹੜਾ ਫੁੱਲ ਹੈਵੀ ਡਿਊਟੀ, ਤੇ ਇਹ ਹੈਗਾ ਪਿੰਡ ਜੋਗੇ ਵਾਲਾ ਡੱਬਵਾਲੀ ਦੇ ਕੋਲ, ਤੇ ਇਹ ਉੱਥੋਂ ਦਾ ਤਿਆਰ ਕਰਿਆ ਆਰਡਰ ਤੇ ਆਪਣੇ ਕੋਲ ਆਇਆ ਸੀਗਾ। ਤੇ ਆਪਾਂ ਹੁਣ ਇਹਦਾ ਵਰਕ ਡਨ ਕਰਤਾ ਤੇ ਅੱਜ ਪੇਂਟ ਕਰਵਾ ਕੇ ਓਕੇ ਦੀ ਰਿਪੋਰਟ ਬਣਾਤੀ। ਤੇ ਇਹ 'ਚ ਬਹੁਤ ਘੈਂਟ ਘੈਂਟ ਫੀਚਰ ਪਾਏ ਨੇ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲੇ ਨੰਬਰ ਤੇ ਆਜੋ, ਆਪਾਂ ਹੁੱਕ ਕਵਰ ਕਰਤੀ ਇਹਦੀ, ਚੈੱਕ ਕਰੋ। ਪਹਿਲਾਂ ਵਾਲੇ ਰੇੜਿਆਂ ਦੇ ਵਿੱਚ ਆਪਾਂ ਓਪਨ ਰੱਖਦੇ ਹੁੰਦੇ ਸੀ ਤੇ ਇਹ ਆਪਾਂ ਕਵਰ ਕਰਤੀ। ਤੇ ਬਾਕੀ 2 ਨੰਬਰ ਤੇ ਆਜੋ, ਆਪਾਂ ਇਹਦੀ ਲੌਕ ਡਹੀ ਲੌਕ ਕਰਤੀ। ਜਿੱਦਾਂ ਵੀ ਆਪਾਂ ਟਰੈਕਟਰ ਤੇ ਇਹਨੂੰ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਡਹੀ ਆਹ ਜਿਹੜਾ ਲੌਕ ਡਹੀ ਹੁੰਦੀ ਹੈ, ਨਿਕਲ ਜਾਂਦਾ ਕਿੱਲ, ਤੇ ਹੁਣ ਕੋਈ ਸ਼ਿਕਾਇਤ ਨਹੀਂ ਆਊਗੀ। ਆ ਪਿੰਨ ਪਾਤਾ ਆਪਾਂ, ਨੋ ਪ੍ਰੋਬਲਮ, ਕੋਈ ਦਿੱਕਤ ਨਹੀਂ ਆਊਗੀ। ਤੇ ਬਾਕੀ 3 ਨੰਬਰ ਤੇ ਆ ਜਾਓ, ਜਿਹੜਾ ਆਪਣਾ ਕੈਂਪਰ ਟੂਲ ਹੈ, ਇਹਦੇ ਵਿੱਚ ਆਪਾਂ ਥੱਲੇ ਨੀਚੇ ਲਾਤੀ ਚਾਦਰ। ਪਹਿਲਾਂ ਆਪਾਂ ਲਾਉਂਦੇ ਹੁੰਦੇ ਸੀਗੇ ਪੱਤੀਆਂ, ਤੇ ਹੁਣ ਆਪਾਂ ਚਾਦਰ ਲਾਤੀ ਇਹਦੇ ਤੇ। ਬਾਕੀ ਇੱਧਰੋਂ ਕਵਰ ਕਰਤਾ, ਕੋਈ ਵੀ ਚੀਜ਼ ਆਪਾਂ ਰੱਖਦੇ ਹਾਂ ਤੇ ਇਹਦੇ ਵਿੱਚ ਡਿੱਗਦੀ ਨਹੀਂ ਹੈਗੀ ਕੋਈ ਵੀ ਚੀਜ਼। ਤੇ ਬਾਕੀ ਸਾਈਡ ਤੇ ਰੇਲਿੰਗ ਸਟਰੀਟ ਆ ਗਈ, ਤੁਸੀਂ ਚੈੱਕ ਕਰ ਸਕਦੇ ਹੋ, ਪੌੜੀ ਲਾਤੀ। ਤੇ ਬਾਕੀ ਹੋਰ ਵੀ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ। ਤੇ ਬਾਕੀ ਜਿਹੜਾ ਆਪਾਂ ਟਾਇਰ ਰਿੰਬ ਪਾਉਣੇ ਉਹੀ ਪਾਉਣੇ, 10 ਕਿਲੋ ਵਾਲਾ ਰਿੰਬ ਹੈ ਇੱਕ, ਤੇ 750 16 ਦੇ ਟਾਇਰ ਪਾਉਣੇ ਇਹਦੇ 'ਚ, ਅੱਧੇ ਟਾਇਰ ਹੋਣਗੇ। ਤੇ ਬਾਕੀ ਬੈਕ ਸਾਈਡ ਆ ਜਾਓ ਤੁਸੀਂ, ਬੈਕ ਸਾਈਡ ਪਰਫਾਰਮ ਦਿਖਾ ਦਿੰਦੇ ਹਾਂ ਤੁਹਾਨੂੰ, ਚੈੱਕ ਕਰੋ ਜੀ। ਇਹਦੇ ਵਿੱਚ ਆਪਾਂ ਹੋਰ ਵੀ ਬਹੁਤ ਘੈਂਟ ਚੀਜ਼ ਪਾਈ ਹੈ, ਜਿਵੇਂ ਆਪਾਂ ਪਹਿਲਾਂ ਰੇੜੇ ਤਿਆਰ ਕਰੇ ਸੀਗੇ। ਦੇਖੋ ਬੰਗਾ ਤਾਂ ਲੌਕ ਹੁੰਦਾ ਹੀ ਹੈ ਇਹਦਾ, ਬੰਗਾ ਤਾਂ ਇੱਥੇ ਸਾਈਡ ਤੇ ਲੌਕ ਹੁੰਦਾ, ਡਿੱਗਣ ਦੀ ਕੋਈ ਦਿੱਕਤ ਨਹੀਂ ਆਊਗੀ। ਤੇ ਇਸ ਦੇ ਨਾਲ ਨਾਲ ਆਪਾਂ ਹੁਣ ਸੰਗਲੀ ਲਾਤੀ, ਸੰਗਲੀ ਲਾ ਕੇ ਪਿੰਨ ਪੈਂਦਾ ਵੀ ਕਰਤਾ ਇਹਦੇ 'ਚ, ਬੰਗੇ ਦੇ ਨਾਲ ਹੀ ਅਟੈਚ, ਬੰਗੇ ਦੇ ਨਾਲ ਹੀ ਦੋਨੇ ਚੀਜ਼ਾਂ ਆਪਾਂ ਅਟੈਚ ਕਰਤੀਆਂ ਤੇ ਕੋਈ ਦਿੱਕਤ ਨਹੀਂ ਆਊਗੀ, ਇੱਕ ਵੀ ਚੀਜ਼ ਇਹਦੇ ਵਿੱਚੋਂ ਡਿੱਗੂਗੀ ਨਹੀਂ। ਤੇ ਬਾਕੀ ਆਪਾਂ ਤੁਹਾਨੂੰ ਮੇਨ ਗੱਲ ਦੱਸ ਦਈਏ, ਆਪਾਂ ਫੱਟਾ ਪਹਿਲਾਂ ਇਦਾਂ ਹੀ ਰੱਖਦੇ ਹੁੰਦੇ ਸੀਗੇ ਤੇ ਹੁਣ ਆਪਾਂ ਫੱਟਾ ਕਵਰ ਕਰਤਾ, ਚੈੱਕ ਕਰੋ ਜੀ, ਫੱਟਾ ਬਾਕਸ ਆਪਾਂ ਤਿਆਰ ਕਰਤਾ। ਤੇ ਹੁਣ ਆਪਾਂ ਇਹਦੇ ਵਿੱਚ ਇਹ ਨਵੀਂ ਚੀਜ਼ ਲਾਈ ਆਪਾਂ, ਫੱਟਾ ਵੀ ਇਹਦਾ ਜਿਹੜਾ ਕਵਰ ਹੁੰਦਾ ਕਰਤਾ। ਇੱਧਰ ਫੱਟਾ ਇਹ 'ਚ ਪੈ ਜਾਊਗਾ। ਗੁਗਨੇ ਦਿਖਾਈ ਚੈੱਕ ਕਰਕੇ, ਇਹ ਫੋਰਮੈਨ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਫੋਰਮੈਨ ਗੁਗਨਾ ਮਿਸਤਰੀ। ਫੱਟਾ ਇੱਧਰ ਲੌਕ ਹੁੰਦਾ ਦਿਖਾ ਦਰਸ਼ਕਾਂ ਨੂੰ, ਚੈੱਕ ਕਰੋ ਜੀ। ਇੱਧਰ ਆਪਾਂ ਫੱਟੇ ਨੂੰ ਲੌਕ ਕਰ ਸਕਦੇ ਹਾਂ ਰੰਗ ਲਹਿਣ ਤੋਂ ਬਚਾ ਕੇ। ਦੇਖੋ ਕਰੋ ਚੈੱਕ ਜੀ। ਤੇ ਇਹ ਹੋ ਗਿਆ ਜੀ ਆਪਣਾ ਫੱਟਾ ਲੌਕ। ਜਿਵੇਂ ਵੀ ਆਪਾਂ ਫੱਟਾ ਕੱਢ ਕੇ ਰੱਖਣੀ ਆ ਫੱਟੀ, ਤਾਂ ਆਪਾਂ ਇਹਦੇ ਵਿੱਚ ਲੌਕ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਆਊਗੀ। ਸਾਰੀਆਂ ਸਹੂਲਤਾਂ ਦਿੱਤੀਆਂ ਜੀ ਇਹਦੇ 'ਚ। ਤੇ ਬਾਕੀ ਤੁਹਾਨੂੰ ਹੋਰ ਵੀ ਮੇਨ ਗੱਲ ਦਿਖਾਵਾਂਗੇ। ਤੇ ਨੀਚੇ ਆਪਾਂ ਓਕੇ ਦੀ ਰਿਪੋਰਟ ਲਾਤੀ ਜੀ, ਤੇ ਫੱਟਾ ਇੱਧਰ ਕੱਢ ਕੇ ਪਾ ਦੇ ਬਈ। ਤੇ ਇਹ ਆ ਗਿਆ ਜੀ ਆਪਣਾ ਫੱਟਾ ਬਾਕਸ, ਇਹ ਆਪਾਂ ਕਵਰ ਕਰਤਾ ਬੰਗਾ। ਪਹਿਲਾਂ ਆਪਾਂ ਬੰਗਾ ਤਾਂ ਕਰਦੇ ਹੀ ਹੁੰਦੇ ਆ, ਇੱਧਰ ਬੰਗਾ ਇੱਧਰ ਫਿਕਸ ਹੋ ਜਾਂਦਾ, ਡਿੱਗਣ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਬਾਕੀ ਤੁਹਾਨੂੰ ਹੋਰ ਗੱਲ ਦਿਖਾ ਦਿੰਦੇ ਆਪਾਂ। ਡਹੀ ਲਾਤੀ ਜੀ ਇਹਦੇ ਨੀਚੇ ਆਪਾਂ। ਇਹਦੇ ਆਪਾਂ ਮੰਨ ਕੇ ਚੱਲੋ ਵੀ ਆਪਾਂ ਟਰੈਕਟਰ ਤੋਂ ਬਿਨਾਂ ਖੜੀ ਆ ਰੇਹੜੀ, ਤਾਂ ਇਹ ਕਈ ਵਾਰੀ ਕੋਈ ਚੀਜ਼ ਆਪਾਂ ਰੱਖ ਦਿੰਦੇ ਆ, ਹੈਵੀ ਚੀਜ਼ ਰੱਖ ਦਿੰਦੇ ਆ ਬਿਨਾਂ ਸਾਧਨ ਤੋਂ, ਤਾਂ ਲਾਰ ਹੋ ਜਾਂਦੀ ਹੈ। ਤੇ ਹੁਣ ਕੋਈ ਦਿੱਕਤ ਨਹੀਂ ਆਊਗੀ। ਕਰੋ ਚੈੱਕ ਜੀ, ਡਹੀ ਲੱਗ ਜਾ ਕਰੂਗੀ ਇੱਥੇ ਤੇ ਇੱਧਰ ਲੌਕ ਹੋ ਜਾ ਕਰੂਗੀ। ਇਹ ਅਸੀਂ ਮੰਨ ਕੇ ਚੱਲੋ ਕਾਬਲਾ ਪਾਉਣਾ ਹਜੇ, ਤੇ ਇੱਧਰ ਲੌਕ ਹੋ ਜਾ ਕਰੂਗੀ। ਤੇ ਬਾਕੀ ਨੀਚੇ ਵਾਲੀ ਸਾਈਡ ਤਾਂ ਆਪਾਂ ਉਹੀ ਚੀਜ਼ਾਂ ਲਾਉਣੇ ਆ, ਸੈਂਟਰ 'ਚ ਇਹਦੇ ਐਂਗਲ ਲਾ ਕੇ ਨੀਚੇ ਆਪਾਂ ਸਪੋਰਟ ਦਿੰਨੇ ਹੁੰਦੇ ਆ। ਇਹ ਤੁਸੀਂ ਦੇਖੀ ਆ ਆਪਣੀਆਂ ਅਗਲੀਆਂ ਸਾਰੀਆਂ ਵੀਡੀਓ ਦੇ ਵਿੱਚ। ਇਹ ਆਪਾਂ ਨੀਚੇ ਹਿੱਸੇ ਤੋਂ ਉੱਪਰ ਫੱਟੇ ਵਾਲੀ ਐਂਗਲ ਥੱਲੇ ਤੱਕ ਆਪਾਂ ਜਿਹੜੀ ਸਪੋਰਟ ਲਾਉਣੇ ਆ, ਤਾਂ ਕਿ ਜੋ ਵਜਨ ਆ ਜਿਹੜਾ ਹਿੱਸੇ ਦੇ ਸੈਂਟਰ 'ਚ ਵੀ ਆਵੇ ਵਿਚਾਲੇ ਵਾਲੇ ਫੱਟਿਆਂ ਤੇ, ਤਾਂ ਕਰਕੇ ਕੋਈ ਦਿੱਕਤ ਨਹੀਂ ਆਉਂਦੀ। ਆ ਗੋਗਨੇ ਲਾ ਦੇ ਡਹੀ ਲੈ। ਹਾਂ ਲੈ। ਤੇ ਚੈੱਕ ਕਰੋ ਜੀ, ਤੇ ਬਾਕੀ ਦੱਸਿਓ ਕਿੱਦਾਂ ਲੱਗਿਆ ਆਪਣਾ ਕੰਮ। ਤੇ ਬਾਕੀ ਆਪਾਂ ਤਿਆਰ ਹੋਰ ਵੀ ਕਰੀ ਜਾਂਦੇ ਆ, ਉਹ ਤਿਆਰ ਕਰੀ ਜਾਂਦੇ ਆ ਜੀ ਆਪਾਂ ਸ੍ਰੀ ਮੁਕਤਸਰ ਸਾਹਿਬ ਏਰੀਏ ਚੋਂ, ਪਿੰਡ ਭੁੱਲਰ ਤੋਂ ਉਹ ਤਿਆਰ ਕਰ ਰਹੇ ਹਾਂ। ਤੇ ਜਲਦੀ ਆਪਾਂ ਇਹਦੀ ਵੀ ਤੁਹਾਨੂੰ ਇਹ 'ਚ ਵੀ ਬਹੁਤ ਘੈਂਟ ਘੈਂਟ ਚੀਜ਼ਾਂ ਪਾ ਕੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਧੰਨਵਾਦ ਜੀ।